ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਡੇ ਵਾਸਤੇ ਲੈ ਕੇ ਆਈ ਹਾਂ ਇੱਕ ਨਵਾਂ tips and trick, kitchen tips and trick, ਜਿਹਦੇ ਨਾਲ ਆਟਾ ਸਾਡਾ ਹਮੇਸ਼ਾ ਫਰੈਸ਼ ਰਹੂਗਾ, ਨਾ ਕਦੀ ਇਹਦੇ ਵਿੱਚ ਸੁੰਡੀ, ਨਾ ਕੋਈ ਇਹਦੇ ਵਿੱਚ ਸੁਸਰੀ, ਇਹਦੇ ਵਿੱਚ ਕੁਛ ਨਹੀਂ ਆਊਗੀ, ਨਾ ਕਦੀ ਕੋਈ ਇਹਦੇ 'ਚ ਕੀੜੀ ਆਊਗੀ। ਕਈ ਵਾਰੀ ਤੇ ਅਸੀਂ ਜਿਹੜੇ ਆਟੇ ਲੈ ਆਉਂਦੇ ਹਾਂ ਥੈਲੀਆਂ ਵਾਲੇ, ਉਹਦੇ ਵਿੱਚ ਮੋਸਟਲੀ ਆਪਾਂ ਨੂੰ ਸੁਸਰੀ ਤੇ ਸੁੰਡੀ ਪੈ ਹੀ ਜਾਂਦੀ ਹੈ। ਜਿਹੜੇ ਆਪਾਂ ਕਣਕ ਘਰ ਲਿਆ ਕੇ ਪਿਸਾਉਂਦੇ ਹਾਂ, ਉਹਦੇ 'ਚ ਥੋੜ੍ਹੇ ਟਾਈਮ ਬਾਅਦ ਪੈਂਦੀ ਹੈ, ਉਹਦੇ 'ਚ ਵੀ ਪੈ ਜਾਂਦੀ ਹੈ, ਇਹ ਨਹੀਂ ਕਿ ਉਹਦੇ 'ਚ ਨਹੀਂ ਪੈਂਦੀ, ਸੁਸਰੀ ਸੁੰਡੀ ਆਟੇ 'ਚ ਪੈ ਹੀ ਜਾਂਦੀ ਹੈ। ਤੇ ਇਹਨੂੰ ਤੁਸੀਂ ਪਹਿਲਾਂ ਤਾਂ ਇੱਕ ਠੰਡੀ ਥਾਂ 'ਤੇ ਰੱਖਿਆ ਕਰੋ ਆਟੇ ਨੂੰ, ਤੇ ਫਿਰ ਦੂਸਰੇ ਨੰਬਰ 'ਤੇ ਇਹ ਹੈ ਕਿ ਇਹਨੂੰ ਇੱਕ ਜਦੋਂ ਆਪਾਂ ਆਟਾ ਵਿੱਚੋਂ ਕੱਢ ਲਈਦਾ ਤੇ ਉਹਨੂੰ ਚੰਗੀ ਤਰ੍ਹਾਂ ਉਹਦਾ ਜਿਹੜਾ ਢੱਕਣ ਹੈ ਉਹਨੂੰ ਚੰਗੀ ਤਰ੍ਹਾਂ ਆਪਾਂ ਪ੍ਰੈਸ ਕਰਕੇ ਬੰਦ ਕਰਨਾ। ਤੇ ਤਿੰਨ ਚੀਜ਼ਾਂ ਨੇ ਜਿਹਦੇ ਨਾਲ ਆਪਣੇ ਆਟੇ 'ਚ ਨਾ ਕਦੀ ਸੁੰਡੀ, ਨਾ ਸੁਸਰੀ ਤੇ ਨਾ ਹੀ ਕਿਸੇ ਕਿਸਮ ਦੀ ਕਦੀ ਕੀੜੀ, ਨਾ ਕਦੀ ਸਮੈਲ ਆਏਗੀ। ਸਭ ਤੋਂ ਪਹਿਲਾਂ ਆਪਾਂ ਲਵਾਂਗੇ ਤੇਜ ਪੱਤਾ, ਜਿਹਨੂੰ ਆਪਾਂ ਕਹਿੰਦੇ ਹਾਂ ਬੇ ਲੀਫ। ਇਹ ਜਦੋਂ ਅਸੀਂ ਆਟੇ ਵਿੱਚ ਪਾਈਦਾ, ਇਹਦੀ ਫਰੈਗਨੈਂਸ ਦੇ ਨਾਲ ਜਿਹੜੀ ਕੀੜੀ, ਸੁੰਡੀ, ਸੁਸਰੀ, ਕੋਈ ਵੀ ਕਿਸੇ ਵੀ ਕਿਸਮ ਦਾ ਕੀੜਾ ਇਹਦੇ ਵਿੱਚ ਨਹੀਂ ਲੱਗੇਗਾ। ਤੇ ਜੇ ਤੁਹਾਡੇ ਕੋਲ ਬੇ ਲੀਫ, ਜਿਹਨੂੰ ਕਿ ਆਪਾਂ ਤੇਜ ਪੱਤਾ ਕਹਿੰਦੇ ਹਾਂ, ਜੇ ਉਹ ਨਹੀਂ ਹੈ ਤੇ ਸਾਡੇ ਕੋਲ ਦੂਸਰੀ ਹੈਗੀ ਹੈ ਸੁੱਕੀਆਂ ਲਾਲ ਮਿਰਚਾਂ। ਸੁੱਕੀਆਂ ਲਾਲ ਮਿਰਚਾਂ ਵੀ ਅਸੀਂ ਪਾ ਸਕਦੇ ਹਾਂ ਜੇ ਸਾਡੇ ਕੋਲ ਤੇਜ ਪੱਤਾ ਨਹੀਂ ਹੈ। ਇੱਦਾਂ ਤੁਸੀਂ ਤੇਜ ਪੱਤਾ ਪਾ ਕੇ ਆਟੇ ਦੇ ਵਿੱਚ ਤੁਸੀਂ ਇਹਦੇ ਉੱਤੇ ਹੋਰ ਆਟਾ ਪਾ ਦੇਣਾ। ਇਹ ਤੁਸੀਂ ਮੰਨ ਲਓ ਆਪਣੇ ਇੱਕ ਪੂਰੇ ਵੱਡੇ ਡਰਮ ਦੇ ਵਿੱਚ ਜਿੰਨਾ ਵੀ ਹੈ ਤੁਹਾਡਾ ਆਟਾ, ਤੁਸੀਂ ਉਹਦੇ ਵਿੱਚ ਪਾ ਸਕਦੇ ਹੋ ਬੇ ਲੀਫ। ਇਹ ਸਾਨੂੰ ਥੋੜ੍ਹੀਆਂ ਜਿਹੀਆਂ ਪੱਤੀਆਂ ਚਾਹੀਦੀਆਂ ਹੁੰਦੀਆਂ। ਉਸ ਤੋਂ ਬਾਅਦ ਅਸੀਂ ਲਵਾਂਗੇ ਸੁੱਕੀਆਂ ਲਾਲ ਮਿਰਚਾਂ। ਸੁੱਕੀਆਂ ਲਾਲ ਮਿਰਚਾਂ ਦੇ ਵਿੱਚ ਵੀ ਜਿਹੜੀ ਇਹਦੀ ਸਮੈਲ ਹੁੰਦੀ ਹੈ ਥੋੜ੍ਹੀ ਕੁੜੱਤਣ ਦੇ ਵਿੱਚ ਹੁੰਦੀ ਹੈ। ਇਹਦੇ ਨਾਲ ਵੀ ਕਦੇ ਵੀ ਆਟੇ ਨੂੰ ਕਿਸੇ ਕਿਸਮ ਦਾ ਕੋਈ ਕੀੜਾ ਨਹੀਂ ਲੱਗਦਾ। ਇਹ ਤੁਸੀਂ ਆਟਾ ਜਿੰਨੀ ਮਰਜ਼ੀ ਦੇਰ ਤੱਕ ਸਟੋਰ ਕਰ ਸਕਦੇ ਹੋ। ਜਦ ਤੁਸੀਂ ਆਟਾ ਛਾਣੋਗੇ ਵੀ, ਰੋਟੀ ਪਕਾਓਗੇ ਵੀ, ਇਹ ਨਹੀਂ ਕਿ ਇਹਦੀ ਸਮੈਲ ਜਾਂ ਕੁਛ ਵੀ ਆਟੇ 'ਚ ਜਾਊਗੀ, ਆਟਾ ਤੁਹਾਡਾ ਫਰੈਸ਼ ਹੀ ਰਹੂਗਾ ਹਮੇਸ਼ਾ ਹੀ। ਤੇ ਕੋਈ ਵੀ ਕਿਸੇ ਕਿਸਮ ਦਾ ਵੀ ਕੋਈ ਵੀ ਕੀੜਾ ਜਾਂ ਕੁਛ ਵੀ ਇਹਦੇ 'ਚ ਨਹੀਂ ਲੱਗੇਗਾ। ਇੱਦਾਂ ਹੀ ਤੁਸੀਂ ਮਿਰਚਾਂ ਪਾ ਕੇ ਤੇ ਇਹਦੇ ਉੱਤੇ ਤੁਸੀਂ ਆਟਾ ਸਾਰਾ ਸਪਰੈਡ ਕਰ ਦੇਣਾ। ਇੱਕ ਵਾਰ ਪਾਉਣ ਤੋਂ ਬਾਅਦ ਤੁਸੀਂ ਹੱਥ ਨਾਲ ਭਾਵੇਂ ਇਹਨੂੰ ਹਿਲਾ ਵੀ ਸਕਦੇ ਹੋ। ਜੇ ਤੁਹਾਡੇ ਕੋਲ ਇਹਨਾਂ ਦੋਨਾਂ ਚੀਜ਼ਾਂ 'ਚੋਂ ਜਿਹੜੀ ਵੀ ਹੈ ਤੁਸੀਂ ਪਾ ਸਕਦੇ ਹੋ, ਦੋਨੋਂ ਹੈ ਤੁਸੀਂ ਦੋਨੋਂ ਵੀ ਪਾ ਸਕਦੇ ਹੋ, ਇਹਦਾ ਕੋਈ ਵੀ ਨੁਕਸਾਨ ਨਹੀਂ ਹੈਗਾ। ਤੇ ਤੀਜੀ ਸਾਡੀ ਹੈਗੀ ਆ ਆਈਟਮ ਜਿਹਦੇ ਨਾਲ ਸਾਡਾ ਆਟਾ ਫਰੈਸ਼ ਰਹੇਗਾ, ਉਹ ਹੈਗੇ ਨੇ ਲੌਂਗ। ਲੌਂਗ ਦੀ ਜਿਹੜੀ ਤੁਹਾਨੂੰ ਪਤਾ ਹੈ ਕਿ ਜਿਹੜੀ ਖੁਸ਼ਬੂ ਹੁੰਦੀ ਹੈ ਉਹ ਬਹੁਤ ਸਟਰੋਂਗ ਹੁੰਦੀ ਹੈ। ਉਹਦੇ ਨਾਲ ਵੀ ਸਾਡੇ ਆਟੇ ਨੂੰ ਕੋਈ ਨੁਕਸਾਨ ਨਹੀਂ ਹੈ, ਸਾਡੇ ਆਟੇ 'ਚੋਂ ਕਦੀ ਸਮੈਲ ਨਹੀਂ ਆਊਗੀ, ਸਾਡਾ ਆਟਾ ਹਮੇਸ਼ਾ ਹੀ ਫਰੈਸ਼ ਰਹੂਗਾ। ਤੇ ਹੁਣ ਅਸੀਂ ਤੀਸਰੀ ਆਈਟਮ ਇਹਦੇ ਵਿੱਚ ਐਡ ਕਰਨ ਜਾ ਰਹੇ ਹਾਂ, ਲੌਂਗ। ਲੌਂਗ ਵੀ ਅਸੀਂ ਲਵਾਂਗੇ, ਜਿਵੇਂ ਕਿ ਆਪਾਂ 2 ਤੋਂ 3 ਢੱਕਣ ਅਸੀਂ ਲੌਂਗ ਦੇ ਲੈ ਲਾਂਗੇ ਤੇ ਲੌਂਗ ਅਸੀਂ ਇੱਦਾਂ ਇਹਦੇ ਉੱਤੇ ਪਾ ਦਾਂਗੇ। ਇਹ ਤਿੰਨੋਂ ਚੀਜ਼ਾਂ ਅਸੀਂ ਪਾ ਕੇ ਤੇ ਇਹਨੂੰ ਚੰਗੀ ਤਰ੍ਹਾਂ ਆਟੇ ਨੂੰ ਅਸੀਂ ਮਿਕਸ ਕਰ ਲੈਣਾ। ਜੇ ਤੁਹਾਡੇ ਕੋਲ ਤਿੰਨੋਂ ਨੇ, ਤੁਸੀਂ ਬੇਸ਼ੱਕ ਤਿੰਨੋਂ ਚੀਜ਼ਾਂ ਪਾ ਸਕਦੇ ਹੋ। ਜੇ ਤੁਹਾਡੇ ਕੋਲ ਤਿੰਨ ਚੀਜ਼ਾਂ ਨਹੀਂ ਹੈ ਤੇ ਫਿਰ ਤੁਸੀਂ ਇਹਨਾਂ ਚੋਂ ਕੋਈ ਵੀ ਇੱਕ ਚੀਜ਼ ਪਾ ਸਕਦੇ ਹੋ।
ਕੋਈ ਵੀ ਤੁਸੀਂ ਇੱਕ ਚੀਜ਼ ਪਾ ਦਿਓ, ਉਹਦੇ ਨਾਲ ਵੀ ਆਟਾ ਤੁਹਾਡਾ ਫਰੈਸ਼ ਰਹੂਗਾ, ਕਦੀ ਖਰਾਬ ਨਹੀਂ ਹੋਊਗਾ। ਆਟੇ ਵਾਲੇ ਡਰਮ 'ਚ ਜਦੋਂ ਵੀ ਅਸੀਂ ਆਟਾ ਪਾਉਣਾ ਹੈ, ਪੁਰਾਣਾ ਆਟਾ ਕੱਢ ਕੇ ਤੁਸੀਂ ਸਾਫ਼ ਕਰਕੇ, ਕੱਪੜਾ ਮਾਰ ਕੇ ਜਾਂ ਤੁਸੀਂ ਧੋ ਕੇ ਚੰਗੀ ਤਰੀਕੇ ਨਾਲ, ਫਿਰ ਜਿਹੜਾ ਤੁਸੀਂ ਆਪਣਾ ਆਟਾ ਨਵਾਂ ਪਸਾਇਆ ਹੋਇਆ ਨਾ, ਉਹ ਤੁਸੀਂ ਉਹਦੇ ਵਿੱਚ ਪਾਉਣਾ। ਕਦੀ ਵੀ ਤੁਸੀਂ ਪਹਿਲਾਂ ਪਏ ਹੋਏ ਆਟੇ ਦੇ ਵਿੱਚ, ਜਿਹੜਾ ਕਿ ਸਾਡਾ ਆਟਾ ਪਹਿਲਾਂ ਹੀ ਆਲਰੇਡੀ ਡਰਮ 'ਚ ਹੁੰਦਾ, ਉਹਦੇ ਉੱਪਰ ਆਟਾ ਕਦੀ ਨਾ ਪਾਇਓ। ਬਰਸਾਤਾਂ ਹੋਣ ਭਾਵੇਂ ਕਦੀ ਕੋਈ ਵੀ ਮੌਸਮ ਹੋਵੇ, ਸਰਦੀਆਂ ਹੋਣ, ਗਰਮੀਆਂ ਹੋਣ, ਬਰਸਾਤ ਹੋਵੇ, ਤੁਹਾਡਾ ਆਟਾ ਕਦੀ ਵੀ ਖਰਾਬ ਨਹੀਂ ਹੋਏਗਾ। ਕਦੀ ਨਹੀਂ ਤੁਸੀਂ ਕਹੋਗੇ ਕਿ ਮੇਰੇ ਆਟੇ 'ਚ ਕੀੜੀ ਲੱਗ ਗਈ ਹੈ, ਸੁੰਡੀ ਪੈ ਗਈ ਹੈ ਜਾਂ ਸੁਸਰੀ ਪੈ ਗਈ ਹੈ। ਤੁਸੀਂ ਇਹ ਮੇਰੀਆਂ ਤਿੰਨ ਚੀਜ਼ਾਂ 'ਚੋਂ ਕੋਈ ਇੱਕ ਚੀਜ਼ ਤੁਸੀਂ ਪਾ ਕੇ ਦੇਖਿਓ ਆਟੇ ਦੇ ਵਿੱਚ, ਤੁਹਾਡਾ ਆਟਾ ਹਮੇਸ਼ਾ ਫਰੈਸ਼ ਰਹੇਗਾ। ਕੱਲ੍ਹ ਨੂੰ ਫੇਰ ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਇੱਕ ਨਵੀਂ ਰੈਸਿਪੀ ਦੇ ਨਾਲ, ਕੁਝ ਨਵੇਂ-ਨਵੇਂ ਟਿਪਸ ਐਂਡ ਟ੍ਰਿਕਸ ਦੇ ਨਾਲ। ਤਦ ਤੱਕ ਲਈ ਧੰਨਵਾਦ। ਮੇਰੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਓ। ਮੈਂ ਆਪਣੀਆਂ ਭੈਣਾਂ ਵਾਸਤੇ ਨਵੇਂ-ਨਵੇਂ ਫੂਡ ਰੈਸਿਪੀ ਤੇ ਟਿਪਸ ਟ੍ਰਿਕ ਲੈ ਕੇ ਆਉਂਦੀ ਰਵਾਂਗੀ। ਧੰਨਵਾਦ ਜੀ।